ਪੰਜ ਸੌ ਦੇ ਚਾਰ, ਪੰਜ ਸੌ ਦੇ ਚਾਰ, ਪੰਜ ਸੌ ਦੇ ਚਾਰ। ਲਓ ਜੀ, Puran Chand ਨੇ ਲਾਤੀ ਸੂਟਾਂ ਦੀ ਬਹੁਤ ਵੱਡੀ ਸੇਲ। ਜਿਹੜਾ ਬਾਜ਼ਾਰ 'ਚ ਮਿਲਦਾ ਪੰਜ ਸੌ ਦਾ ਇੱਕ, Puran Chand ਨੇ ਕਰਤੇ ਪੰਜ ਸੌ ਦੇ ਚਾਰ, ਪੰਜ ਸੌ ਦੇ ਚਾਰ। ਪੂਰਾ ਕਢਾਈ ਕੱਢਿਆ ਪੀਸ, ਰੰਗ ਵੀ ਟੌਪ ਦਾ, ਉਹ ਦੁਪੱਟਾ ਵੀ ਨਾਲ ਦੇਣਾ ਆ।
ਆ ਲਓ ਜੀ
ਬਾਜ਼ਾਰ ਦਾ ਰੇਟ ਹੈਗਾ ਪੰਦਰਾਂ ਸੌ,
ਆਪਾਂ ਦੇਣਾ ਇੱਕ ਸੌ ਨੱਬੇ ਰੁਪਏ ਦਾ ਭਾਜੀ। ਭਾਜੀ ਸਿਲਕ ਦਾ ਸੂਟ ਆ ਗਿਆ ਜੀ ਹੁਣ। ਸਿਲਕ ਦਾ ਸੂਟ ਬਾਜ਼ਾਰ ਸਾਢੇ ਚਾਰ ਚਾਰ ਸੌ ਵਿਕਦਾ, ਆਪਾਂ ਦੇਣਾ ਜੀ ਦੋ ਸੌ ਪੱਚੀ ਰੁਪਏ ਦਾ ਸੂਟ ਸਿਲਕ ਦਾ। ਆਹ ਦੇਖ ਲਓ ਜੀ, ਬਾਜ਼ਾਰ ਅੱਠ ਅੱਠ ਸੌ ਦਾ ਸੂਟ ਵਿਕਦਾ, ਆਪਾਂ ਕਰਤਾ ਜੀ ਤਿੰਨ ਸੌ ਪੱਚੀ ਰੁਪਏ ਦਾ ਸੂਟ। ਅਸੀਂ ਤੁਹਾਨੂੰ ਐ ਨਹੀਂ ਕਹਿਣਾ ਲੱਖ ਰੁਪਈਆ ਲੈ ਕੇ ਆਓ, ਅਸੀਂ ਤੁਹਾਨੂੰ ਐ ਨਹੀਂ ਕਹਿਣਾ ਦੋ ਲੱਖ ਲੈ ਕੇ ਆਓ, ਸਿਰਫ ਵੀਹ ਪੱਚੀ ਹਜ਼ਾਰ ਰੁਪਈਆ ਸਾਡੇ ਕੋਲ ਲੈ ਕੇ ਆਓ ਤੇ ਘਰ ਬੈਠੇ ਆਪਣਾ ਕੰਮ ਸ਼ੁਰੂ ਕਰੋ ਔਰ ਰੋਜ਼ ਦਾ ਦੋ ਚਾਰ ਹਜ਼ਾਰ ਰੁਪਇਆ ਤੁਹਾਡਾ ਬਣੂਗਾ ਹੀ ਬਣੂਗਾ, ਇਹ ਮੈਂ ਗਰੰਟੀ ਲਿਖ ਕੇ ਵੀ ਦੇ ਦਾਂਗਾ।
ਬੱਲੇ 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 ਬਈ, ਕਹਿੰਦਾ ਇੱਕ ਨਹੀਂ, ਦੋ ਨਹੀਂ, ਪੰਜ ਨਹੀਂ, ਦਸ ਨਹੀਂ, ਹੁਣੇ ਵੀਡੀਓ ਸ਼ੇਅਰ ਕਰ ਦਿਓ। ਜਿਹੜਾ ਵੀਡੀਓ ਸ਼ੇਅਰ ਕਰੂ ਇਕੱਤੀ ਲੋਕਾਂ ਨੂੰ ਆਹ ਸੂਟ ਫ੍ਰੀ, ਰੰਗ ਜਿਹੜਾ ਮਰਜੀ, ਤੁਹਾਡੇ ਘਰ ਕੋਰੀਅਰ ਵੀ ਕਰਾਂਗੇ।
ਬਾਜ਼ਾਰ ਵਿਕਦਾ ਭਾਜੀ ਹਜ਼ਾਰ ਹਜ਼ਾਰ ਰੁਪਏ ਦਾ, Puran Chand ਨੇ ਕਰਤਾ ਜੀ ਸਿਰਫ ਸਾਢੇ ਚਾਰ ਸੌ ਰੁਪਏ ਦਾ ਸਿਲਕ ਦਾ ਸੂਟ, ਬਹੁਤ ਸੋਹਣਾ ਡਿਜ਼ਾਈਨ। ਪੰਜਾਹ ਹਜ਼ਾਰ ਰੁਪਏ ਦਾ ਕੱਪੜਾ ਜਿਹੜਾ ਤੁਹਾਡੇ ਸ਼ਹਿਰ 'ਚ ਤੁਹਾਨੂੰ ਮਿਲਣਾ, ਅਸੀਂ ਵੀਹ ਹਜ਼ਾਰ 'ਚ ਪੂਰਾ ਕਰਕੇ ਦਵਾਂਗੇ ਜੀ। ਜਿਹੜੇ ਚੰਡੀਗੜ੍ਹ, ਦਿੱਲੀ, ਬੰਬੇ ਤਿਆਰ ਹੁੰਦੇ ਆ ਭਾਜੀ, ਜਿਹੜਾ ਚਾਰ ਚਾਰ ਹਜ਼ਾਰ ਦਾ ਸੂਟ ਵਿਕਦਾ, ਦੇਖੋ ਪਿਓਰ ਕਰੇਪ ਦਾ ਸੂਟ, ਨਾਲ ਸਾਈਡ ਤੇ ਬਾਜੂ ਆਏਗੀ, ਨਾਲ ਸਲਵਾਰ ਆਏਗੀ, ਨਾਲ ਆਏਗਾ ਜੀ ਦੁਪੱਟਾ। ਇਹ ਚਾਰ ਚਾਰ ਹਜ਼ਾਰ ਵਾਲੇ ਪੈਂਤੀ ਪੈਂਤੀ ਸੌ ਵਾਲੇ ਸੂਟ ਆਪਾਂ ਸਿਲਕ ਦੇ ਕਰਤੇ ਜੀ ਸਿਰਫ ਅੱਠ ਸੌ ਪੰਜਾਹ ਰੁਪਏ ਦੇ ਜੀ ਲਾਂਗੇ। ਬਾਜ਼ਾਰ ਦੀ ਕੀਮਤ ਹੈ ਜੀ ਘੱਟ ਤੋਂ ਘੱਟ ਪੱਚੀ ਸੌ ਰੁਪਏ, Puran Chand ਨੇ ਕਰਤਾ ਜੀ ਛੇ ਸੌ ਪੰਜਾਹ ਰੁਪਏ ਦਾ ਸੂਟ। ਬਾਜ਼ਾਰ 'ਚ ਜਿਹੜਾ ਸੂਟ ਵਿਕਦਾ ਅੱਠ ਅੱਠ ਦਸ ਦਸ ਹਜ਼ਾਰ ਰੁਪਏ ਦਾ, ਆਪਾਂ ਤੁਹਾਨੂੰ ਦੇ ਦੇਣਾ ਦੋ ਦੋ ਹਜ਼ਾਰ ਪੱਚੀ ਪੱਚੀ ਸੌ ਰੁਪਏ ਦੇ ਵਿੱਚ ਇੱਦਾਂ ਦੇ ਸੂਟ ਦੇ ਦੇਣੇ ਭਾਜੀ। ਆਹ ਲੋ ਭਾਜੀ ਹੈਵੀ ਸੂਟ, ਹੈਵੀ ਦੁਪੱਟੇ, ਆ ਪੰਤਾਲੀ ਸੌ ਰੁਪਏ ਪਹਿਲੇ ਭਾਜੀ ਵੇਚਿਆ ਸੂਟ, ਹੁਣ ਆਪਾਂ ਕਰਤਾ ਜੀ ਸਿਰਫ ਤੇ ਸਿਰਫ ਅਠਾਈ ਸੌ ਪਝੱਤਰ ਰੁਪਏ ਦਾ ਸੂਟ ਕਰਤਾ ਜੀ।
ਲਓ ਤਾਂ ਸੱਤਰ ਪਰਸੈਂਟ ਤੱਕ ਦੀ ਸੇਲ, ਮਤਲਬ ਇੱਕ ਲੱਖ ਵਾਲਾ ਕੱਪੜਾ ਤੀਹ ਹਜ਼ਾਰ ਚ ਲੈ ਜਾਓ।
ਸੱਤਰ ਪਰਸੈਂਟ ਲੈਸ ਤੇ ਲੈ ਜਾਓ ਭਾਜੀ, ਸੱਤਰ ਪਰਸੈਂਟ ਲੈਸ।
ਲਓ ਜੀ, ਲੈ ਜਾਓ, ਲੈ ਜਾਓ, ਬਾਰ-ਬਾਰ ਸੱਦਾ ਦੇ ਰਹੇ ਆ। ਇੱਕ ਲੱਖ ਵਾਲਾ ਕੱਪੜਾ ਲੈ ਜਾਓ ਤੀਹ ਹਜ਼ਾਰ ਚ, ਪੰਜਾਹ ਹਜ਼ਾਰ ਵਾਲਾ ਕੱਪੜਾ ਲੈ ਜਾਓ ਪੰਦਰਾਂ ਹਜ਼ਾਰ ਚ, ਫਾਇਦੇ ਵੱਡੇ, ਦਸ ਦਿਨ ਦੀ ਸੇਲ।
ਆ ਲੋ ਜੀ ਭਾਜੀ, ਜਿੰਦੇ ਘਰ ਵਿਆਹ ਸ਼ਾਦੀ ਆਉਣ ਵਾਲੀ ਹੈ ਉਹਦਾ ਹੋ ਗਿਆ ਜੀ ਹੁਣ ਫਾਇਦਾ, ਕਿਉਂਕਿ ਲੱਖ ਰੁਪਏ ਦਾ ਕੱਪੜਾ ਮਿਲ ਜਾਣਾ ਤੀਹ ਹਜ਼ਾਰ 'ਚ, ਪੰਜਾਹ ਹਜ਼ਾਰ ਦਾ ਕੱਪੜਾ ਦੇ ਦੇਣਾ ਆਪਾਂ ਅਠਾਰਾਂ ਵੀਹ ਹਜ਼ਾਰ ਰੁਪਏ ਦੇ ਵਿੱਚ।
ਪੰਜ ਸੌ ਦੇ ਚਾਰ, ਪੰਜ ਸੌ ਦੇ ਚਾਰ, ਪੰਜ ਸੌ ਦੇ ਚਾਰ। ਲਓ ਜੀ, Puran Chand ਨੇ ਲਾਤੀ ਸੂਟਾਂ ਦੀ ਬਹੁਤ ਵੱਡੀ ਸੇਲ। ਜਿਹੜਾ ਬਾਜ਼ਾਰ 'ਚ ਮਿਲਦਾ ਪੰਜ ਸੌ ਦਾ ਇੱਕ, Puran Chand ਨੇ ਕਰਤੇ ਪੰਜ ਸੌ ਦੇ ਚਾਰ, ਪੰਜ ਸੌ ਦੇ ਚਾਰ। ਭਾਜੀ ਸੱਚੀ ਪੰਜ ਸੌ ਦੇ ਚਾਰ?
ਭਾਜੀ ਭਾਜੀ ਪੰਜ ਸੌ ਦੇ ਚਾਰ ਤਾਂ ਕਰਤੇ, ਨਾਲ ਡਿਜ਼ਾਈਨ ਵੀ ਦੇਖੋ ਕਿੱਡੇ ਸ਼ਾਨਦਾਰ ਸੋਹਣੇ ਸੋਹਣੇ। ਪੰਜ ਸੌ ਦੇ ਚਾਰ ਸੂਟ, ਜਿੰਦੇ ਚ ਲਾਈਨਿੰਗ ਵਾਲਾ ਡਿਜ਼ਾਈਨ ਵੀ ਮਿਲੇਗਾ, ਜਮੈਟਰੀਕਲ ਵੀ ਮਿਲੇਗਾ, ਛੋਟੇ ਛੋਟੇ ਫਲਾਵਰ ਵਾਲਾ ਡਿਜ਼ਾਈਨ ਵੀ ਮਿਲੇਗਾ ਤੇ ਵੱਡੇ ਵੱਡੇ ਫੁੱਲਾਂ ਵਾਲੇ। ਭਾਜੀ ਰੰਗ ਦੇਖੋ, ਇਹ ਰੰਗ ਪਤਾ ਕਿਹੜੇ ਹੈ ਜਿਹੜੇ ਹਜ਼ਾਰ ਹਜ਼ਾਰ ਰੁਪਏ ਵਾਲੇ ਸੂਟਾਂ 'ਚ ਆਉਂਦੇ ਆ। ਆਪਾਂ ਕਰਤੇ ਪੰਜ ਸੌ ਦੇ ਚਾਰ ਸੂਟ। ਬਾਜ਼ਾਰ 'ਚ ਸੂਟ ਮਿਲਣਾ ਢਾਈ ਸੌ ਰੁਪਏ ਦਾ ਇੱਕ, ਹਜ਼ਾਰ ਦੇ ਚਾਰ, Puran Chand ਨੇ ਕਰਤੇ ਪੰਜ ਸੌ ਦੇ ਚਾਰ। ਭਾਜੀ ਡਿਜ਼ਾਈਨ ਦੇਖੋ, ਡਿਜ਼ਾਈਨ ਦੇ ਕੇ ਮਨ ਖੁਸ਼ ਹੋ ਜਾਣਾ। ਇਹ Puran Chand ਕੰਪਨੀ ਦੀ ਸੇਲ ਹੈ। ਪੱਚੀ ਹਜ਼ਾਰ ਦਾ ਕੱਪੜਾ ਦਸ ਹਜ਼ਾਰ ਚ ਦੇਣਾ ਸਿੱਖੇ ਆਪਾਂ ਸ਼ੁਰੂ ਤੋਂ ਹੀ ਆ।
ਭਾਜੀ ਕੱਟ ਪੂਰੀ ਦਿੰਨੇ ਹੋ, ਦਿੰਨੇ ਪੰਜ ਮੀਟਰ ਆ, ਕਿਤੇ ਇਦਾਂ ਨਾ ਹੋਣਾ ਬਾਈ ਤਿੰਨ ਮੀਟਰ ਸੂਟ ਕਰਕੇ ਦੇ ਦਿਓ।
ਭਾਜੀ ਪੂਰਾ ਪੰਜ ਮੀਟਰ ਸੂਟ ਨਿਕਲੇਗਾ, ਜੇ ਇੰਨਾ ਕੁ ਵੀ ਘੱਟ ਨਿਕਲਿਆ ਦਸ ਹਜ਼ਾਰ ਰੁਪਇਆ ਇਨਾਮ ਹੈ। ਮੀਟਰ ਨਾਲ ਨਾਪ ਕੇ ਪੂਰਾ ਪੰਜ ਮੀਟਰ ਗਾਹਕ ਦੇ ਸਾਹਮਣੇ ਕੱਟ ਕੇ ਦੇਈਦਾ ਭਾਜੀ ਪੰਜ ਸੌ ਦੇ ਚਾਰ।
ਦੇਖੋ ਜੀ, ਇਹਦਾ ਭਾਵੇਂ ਬਣਾ ਲਿਓ ਟੌਪ ਨਾਈਟ ਸੂਟ ਬਣਾ ਲਿਓ, ਭਾਵੇਂ ਸੂਟ ਬਣਾ ਲਿਓ, ਮਰਜ਼ੀ ਹੈਗੀ ਤੁਹਾਡੀ। ਪੰਜ ਸੌ ਦੇ ਚਾਰ ਚੈਲੰਜ ਕਰਤਾ, ਜਿੱਥੇ ਮਰਜ਼ੀ ਚੱਲ ਜਾਓ, ਕੋਈ ਮਾਈ ਦਾ ਲਾਲ ਇੰਨਾ ਸਸਤਾ ਕੱਪੜਾ ਨਹੀਂ ਦੇ ਸਕਦਾ। Puran Chand ਕੰਪਨੀ ਲੁਧਿਆਣੇ ਸ਼ਹਿਰ। ਬਾਈ ਜੀ ਹੁਣੇ ਹੀ ਬਾਕੀ ਵੈਰਾਈਟੀ ਬਾਅਦ ਚ, ਨਵਾਂ ਕੰਮ ਵੀ ਸ਼ੁਰੂ ਕਰਨਾ ਆ, ਰੀਸੇਲਰ ਵੀ ਆ, ਫੇਰੀ ਲਾਉਣ ਵਾਲੇ ਵੀ ਆ, ਪਿੰਡਾਂ 'ਚ ਦੁਕਾਨਾਂ ਵੀ ਆ ਲੋਕਾਂ ਦੀਆਂ, ਉਹਨਾਂ ਦਾ ਫਾਇਦਾ ਕਰੋ ਕਿੱਦਾਂ।
ਭਾਜੀ ਸਾਡੇ ਕੋਲ ਜਿਹੜਾ ਮਰਜ਼ੀ ਵੀ ਆ ਜਾਵੇ, ਭਾਵੇਂ ਤੁਸੀਂ ਪੁਰਾਣੇ ਕੰਮ ਕਰਨ ਵਾਲੇ ਹੋ, ਭਾਵੇਂ ਤੁਹਾਡੀ ਪਿੰਡ 'ਚ ਦੁਕਾਨ ਹੈ, ਤੁਸੀਂ ਰੀਸੇਲਰ ਹੋ, ਤੁਸੀਂ ਨਵਾਂ ਕੰਮ ਸ਼ੁਰੂ ਕਰਨਾ ਵਾ, ਤੁਸੀਂ ਘਰ ਦੇ ਵਿੱਚ ਫ੍ਰੀ ਬੈਠੇ ਹੋ, ਤੁਸੀਂ ਚਾਹੁੰਦੇ ਹੋ ਕਿ ਦੋ ਚਾਰ ਹਜ਼ਾਰ ਰੁਪਇਆ ਤੁਸੀਂ ਰੋਜ਼ ਦਾ ਕਮਾਇਆ ਕਮਾਉਣਾ ਚਾਹੁੰਦੇ ਹੋ, ਤਾਂ ਤੁਸੀਂ Puran Chand ਕੰਪਨੀ ਨਾਲ ਜੁੜ ਲਓ, ਸਾਡੇ ਨਾਲ ਜੁੜ ਕੇ ਕੰਮ ਕਰੋ। ਤੁਸੀਂ ਰੋਜ਼ ਦਾ ਚਾਰ ਪੰਜ ਹਜ਼ਾਰ ਰੁਪਇਆ ਆਰਾਮ ਨਾਲ ਕਮਾਓਗੇ। ਮਹੀਨੇ ਦਾ ਪੰਜਾਹ ਹਜ਼ਾਰ ਤੋਂ ਲੈ ਕੇ ਇੱਕ ਲੱਖ ਰੁਪਇਆ ਤੁਸੀਂ ਗਰੰਟਡ ਅਸੀਂ ਲਿਖ ਕੇ ਦੇਵਾਂਗੇ, ਤੁਸੀਂ ਕਮਾਓਗੇ ਹੀ ਕਮਾਓਗੇ। ਔਰ ਤੁਸੀਂ ਕੰਮ ਕਿਹਦੇ ਨਾਲ ਸ਼ੁਰੂ ਕਰਨਾ ਵਾ, ਕਿੰਨੇ ਪੈਸੇ ਨਾਲ ਕੰਮ ਸ਼ੁਰੂ ਕਰਨਾ ਹੈ, ਸਭ ਤੋਂ ਵੱਡਾ ਮੁੱਦਾ ਇਹ ਹੁੰਦਾ। ਅਸੀਂ ਤੁਹਾਨੂੰ ਐ ਨਹੀਂ ਕਹਿਣਾ ਲੱਖ ਰੁਪਈਆ ਲੈ ਕੇ ਆਓ, ਅਸੀਂ ਤੁਹਾਨੂੰ ਐ ਨਹੀਂ ਕਹਿਣਾ ਦੋ ਲੱਖ ਲੈ ਕੇ ਆਓ, ਸਿਰਫ ਵੀਹ ਪੱਚੀ ਹਜ਼ਾਰ ਰੁਪਈਆ ਸਾਡੇ ਕੋਲ ਲੈ ਕੇ ਆਓ ਤੇ ਘਰ ਬੈਠੇ ਆਪਣਾ ਕੰਮ ਸ਼ੁਰੂ ਕਰੋ ਔਰ ਰੋਜ਼ ਦਾ ਦੋ ਚਾਰ ਹਜ਼ਾਰ ਰੁਪਈਆ ਤੁਹਾਡਾ ਬਣੂਗਾ ਹੀ ਬਣੂਗਾ, ਇਹ ਮੈਂ ਗਰੰਟੀ ਲਿਖ ਕੇ ਵੀ ਦੇ ਦਾਂਗਾ ਜੀ।
ਲਓ ਜੀ, ਇੱਕ ਹੋਰ ਪਟਾਕਾ ਪਾਤਾ, ਕਹਿੰਦੇ ਆਹ ਵਾਲੇ ਲੈ ਜਾਓ ਛੇ ਸੌ ਦੇ ਚਾਰ, ਛੇ ਸੌ ਦੇ ਚਾਰ ਭਾਈ ਸਾਹਿਬ, ਛੇ ਸੌ ਦੇ ਚਾਰ।
ਛੇ ਸੌ ਦੇ ਚਾਰ ਭਾਜੀ, ਛੇ ਸੌ ਦੇ ਚਾਰ। ਆ ਦੇਖੋ
ਭਾਜੀ ਕੱਪੜਾ ਕਿਹੜਾ ਤੇ ਕੱਪੜੇ ਬਹੁਤ ਸੋਹਣਾ ਯਾਰ, ਇਹ ਕੈਨੇਡਾ ਅਮਰੀਕਾ ਵਾਲਾ ਕੱਪੜਾ ਇਹ ਤਾਂ।
ਭਾਜੀ, ਭਾਜੀ ਇਹਦਾ ਭਾਵੇਂ ਸੂਟ ਬਣਾਓ, ਭਾਵੇਂ ਕੋਟ ਸੈੱਟ ਬਣਾਓ, ਭਾਵੇਂ ਫਰਾਕਾਂ ਬਣਾਓ, ਭਾਵੇਂ ਡਰੈਸਾਂ ਬਣਾਓ, ਬਾਜ਼ਾਰ ਵਿਕਦਾ ਪੰਜ ਸੌ ਰੁਪਏ ਦਾ ਇੱਕ ਸੂਟ, ਆਪਾਂ ਸੇਲ ਲਾਤੀ ਛੇ ਸੌ ਦੇ ਚਾਰ ਭਾਜੀ। ਪੂਰੇ ਪੰਜਾਬ 'ਚ ਬਿਪਤਾ ਪੈ ਜਾਣੀ ਹੈ ਦੁਕਾਨਦਾਰਾਂ ਨੂੰ, ਛੇ ਸੌ ਦੇ ਚਾਰ।
ਲਓ ਜੀ, ਆ ਜਾਓ ਛੇਤੀ ਛੇਤੀ। ਆਹ ਦੇਖੋ, ਹਜੇ ਤਾਂ ਪਟਾਕੇ ਪੈਣੇ ਆ। ਆਹ ਦੇਖੋ ਜੀ ਚੀਜ਼, ਪੂਰਾ ਕਢਾਈ ਕੱਢਿਆ ਪੀਸ, ਰੰਗ ਵੀ ਟੌਪ ਦਾ, ਉਹ ਦੁਪੱਟਾ ਵੀ ਨਾਲ ਦੇਣਾ ਆ।
ਹਲੋ ਜੀ,
ਬਾਜ਼ਾਰ ਦਾ ਰੇਟ ਹੈਗਾ ਪੰਦਰਾਂ ਸੌ।
ਆਪਾਂ ਦੇਣਾ ਇੱਕ ਸੌ ਨੱਬੇ ਰੁਪਏ ਦਾ ਭਾਜੀ, ਇੱਕ ਸੌ ਨੱਬੇ, ਇੱਕ ਸੌ ਨੱਬੇ, ਇੱਕ ਸੌ ਨੱਬੇ ਰੁਪਏ ਦਾ ਸੂਟ।
ਚੱਕੋ ਚੱਕੋ ਚੱਕੋ। ਲਓ ਜੀ, ਇੱਕ ਸੌ ਨੱਬੇ ਨਾ ਲੱਭੇ ਨਾ ਲੱਗੇ। ਆ ਚੱਕੋ ਇੱਕ ਸੌ ਨੱਬੇ ਦਾ ਸੂਟ, ਫੇਰੇ ਹੋ ਰਹੇ ਆ, ਛੇਤੀ ਪਹੁੰਚੋ।
ਭਾਜੀ ਸਿਲਕ ਦਾ ਸੂਟ ਆ ਗਿਆ ਜੀ ਹੁਣ, ਸਿਲਕ ਦਾ ਸੂਟ ਬਾਜ਼ਾਰ ਸਾਢੇ ਚਾਰ ਚਾਰ ਸੌ ਵਿਕਦਾ, ਆਪਾਂ ਦੇਣਾ ਜੀ ਦੋ ਸੌ ਪੱਚੀ ਰੁਪਏ ਦਾ ਸੂਟ ਸਿਲਕ ਦਾ, ਪੰਜ ਮੀਟਰ ਪੂਰਾ ਸੂਟ, ਕੱਪੜਾ ਸਿਲਕ, ਡਿਜ਼ਾਈਨ ਚਾਲੀ ਤੋਂ ਪੰਜਾਹ ਦੇ ਦੇਣੇ ਆ ਜੀ।
ਲਓ ਜੀ, ਲੋਕਾਂ ਨੇ ਨੌਕਰੀਆਂ ਛੱਡਤੀਆਂ, ਜੋਬਾਂ ਛੱਡਤੀਆਂ, ਆਪਣੇ ਨਿੱਕੇ ਨਿੱਕੇ ਕੰਮ ਛੱਡ ਕੇ ਸੂਟਾਂ ਦਾ ਕੰਮ ਕਰਨ ਲੱਗ ਪਏ ਆ, ਲੱਖਾਂ ਰੁਪਏ ਕਮਾ ਰਹੇ ਮਹੀਨੇ ਦੇ। Puran Chand ਕੰਪਨੀ ਤੇ ਆ ਜਾਓ। ਆਹ ਦੇਖੋ ਬੁਲਬੁਲ ਦੇ ਬੱਚੇ ਵਰਗੇ।
ਭਾਜੀ ਮਸਲੀਨ ਕੱਪੜਾ ਮਸਲੀਨ ਆਏਗਾ ਜੀ, ਮਸਲੀਨ। ਆਹ ਦੇਖ ਲਓ ਜੀ, ਬਾਜ਼ਾਰ ਅੱਠ ਅੱਠ ਸੌ ਦਾ ਸੂਟ ਵਿਕਦਾ, ਆਪਾਂ ਕਰਤਾ ਜੀ ਤਿੰਨ ਸੌ ਪੱਚੀ ਰੁਪਏ ਦਾ ਸੂਟ, ਆਹ ਕੱਪੜਾ ਨਾਲ ਭਾਜੀ ਟੌਪ ਦੇ ਡਿਜ਼ਾਈਨ ਦੇ ਦਾਂਗੇ। ਮਸਲੀਨ ਕੱਪੜਾ ਤਿੰਨ ਸੌ ਪੱਚੀ ਰੁਪਏ ਦਾ। ਰੰਗ ਦੇਖੋ, ਡਿਜ਼ਾਈਨ ਦੇਖੋ, ਕੁਆਲਿਟੀ ਦੇਖੋ, ਕੱਪੜਾ ਦੇਖੋ। ਅੱਠ ਸੌ ਰੁਪਏ ਦਾ ਸੂਟ ਤਿੰਨ ਸੌ ਪੱਚੀ ਰੁਪਏ ਦਾ ਦੇਤਾ ਭਾਜੀ।
ਦੇਖੋ ਜੀ, ਸਾਡੇ ਕੋਲ ਵੈਰਾਈਟੀਆਂ ਨਹੀਂ ਮੁੱਕਣੀਆਂ, ਰੰਗ ਨਹੀਂ ਮੁੱਕਣੇ, ਬ੍ਰਾਂਡਡ ਸੂਟ ਦੇ ਰਹੇ। ਦੁਪੱਟੇ ਦੇਖੋ, ਪਾਕਿਸਤਾਨੀ ਦੁਪੱਟੇ ਲਿਆਂਦੇ, ਪਾਕਿਸਤਾਨੀ ਦੁਪੱਟੇ।
ਪਾਕਿਸਤਾਨੀ ਭਾਜੀ, ਪਾਕਿਸਤਾਨੀ।
ਕੋਈ ਕਹਿੰਦਾ ਚੌਦਾਂ ਸੌ ਪਚਾਨਵੇਂ ਦਾ ਸੂਟ, ਕੋਈ ਕਹਿੰਦਾ ਸੋਲਾਂ ਸੌ ਪਚਾਨਵੇਂ ਦਾ ਸੂਟ ਭਾਜੀ।
ਭਾਜੀ Puran Chand ਕਹਿੰਦਾ ਸਾਢੇ ਚਾਰ ਸੌ ਦਾ ਲੈ ਕੇ ਜਾਓ, ਸਾਢੇ ਚਾਰ ਸੌ, ਸਾਢੇ ਚਾਰ ਸੌ, ਸਾਢੇ ਚਾਰ ਸੌ ਦਾ ਸੂਟ ਭਾਜੀ, ਸਾਢੇ ਚਾਰ ਸੌ ਦਾ ਸੂਟ।
ਲੈ ਜਾਓ, ਚੱਕੋ, ਛੇਤੀ ਛੇਤੀ ਆ ਜਾਓ ਵੀ, ਛੇਤੀ ਛੇਤੀ। ਵਿਆਹਾਂ ਸ਼ਾਦੀਆਂ ਦਾ ਕੱਪੜਾ ਲੈਣਾ, ਦਾਜ ਦਾ ਕੱਪੜਾ ਲੈਣਾ, ਦੇਣ ਲੈਣ ਲਈ ਲੈਣਾ, ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰੋਂ ਆ ਜਾਓ, ਇਹ ਮੌਕਾ ਦੁਬਾਰਾ ਨਹੀਂ ਮਿਲਣਾ ਤੁਹਾਨੂੰ।
ਭਾਜੀ ਆਹ ਦੇਖੋ ਪਿਓਰ ਸਿਲਕ ਦੇ ਸੂਟ, ਨਾਲ ਕੱਟ ਵਰਕ ਦੇ ਦੁਪੱਟੇ ਆ ਗਏ ਭਾਜੀ। ਡਿਜ਼ਾਈਨ ਸੌ ਸੌ ਦੇ ਦਾਂਗੇ, ਕੋਈ ਦਸ ਨਹੀਂ, ਵੀਹ ਨਹੀਂ, ਸੌ ਸੌ ਡਿਜ਼ਾਈਨ। ਬਾਜ਼ਾਰ ਵਿਕਦਾ ਭਾਜੀ ਹਜ਼ਾਰ ਹਜ਼ਾਰ ਰੁਪਏ ਦਾ, Puran Chand ਨੇ ਕਰਤਾ ਜੀ ਸਿਰਫ ਸਾਢੇ ਚਾਰ ਸੌ ਰੁਪਏ ਦਾ ਸਿਲਕ ਦਾ ਸੂਟ। ਬਹੁਤ ਸੋਹਣਾ ਡਿਜ਼ਾਈਨ, ਡਿਜ਼ਾਈਨ ਸੌ ਦੇ ਦਾਂਗੇ ਭਾਜੀ। ਵੀਡੀਓ ਚੈੱਕ ਕਰਕੇ ਦਿਖਾ ਰਹੇ ਹਾਂ ਕਿਉਂਕਿ ਵੀਡੀਓ ਜ਼ਿਆਦਾ ਲੰਬੀ ਨਹੀਂ ਕਰਨੀ, ਲੇਕਿਨ ਕਸਟਮਰ ਇੱਥੇ ਆਏਗਾ ਤਾਂ ਸੌ। ਨਾਲ ਇੱਕ ਹੋਰ ਬਹੁਤ ਵੱਡਾ ਧਮਾਕਾ ਜੀ, ਆਹ ਮੇਰੇ ਹੱਥ 'ਚ ਸੂਟ ਫੜਿਆ ਜੀ, ਆਹ ਦੇਖ ਲਓ, ਇਹ ਤੁਹਾਨੂੰ ਫ੍ਰੀ 'ਚ ਮਿਲ ਸਕਦਾ ਬਿਨਾਂ ਪੈਸੇ ਖਰਚੇ। ਕਿੱਦਾਂ ਮਿਲਣਾ? ਆ ਵੀਡੀਓ ਦੇਖਦੇ ਦੇਖਦੇ ਸ਼ੇਅਰ ਕਰ ਦਿਓ, ਜਿਵੇਂ ਹੁਣ ਤੁਸੀਂ ਕਰਤੀ। ਹਾਂਜੀ ਤੁਹਾਡਾ ਹੀ ਜੀ, ਤੁਸੀਂ ਸ਼ੇਅਰ ਕਰਤੀ, ਸੂਟ ਤੁਹਾਡੇ ਘਰੇ ਪਹੁੰਚ ਗਿਆ ਜੀ। ਐਦਾਂ ਹੀ ਬਾਕੀ ਭੈਣ ਭਰਾ ਸੂਟ ਜੇ ਲੈਣਾ ਚਾਹੁੰਦੇ ਤਾਂ ਵੀਡੀਓ ਸ਼ੇਅਰ ਕਰ ਦਿਓ। ਇਕੱਤੀ ਭੈਣ ਭਰਾਵਾਂ ਨੂੰ, ਇਕੱਤੀ ਭੈਣ ਭਰਾਵਾਂ ਨੂੰ ਸੂਟ ਫ੍ਰੀ 'ਚ ਮਿਲੇਗਾ ਜੀ ਇਹਦੇ ਨਾਲ ਦਾ, ਜਿਹੜਾ ਵੀਡੀਓ ਸ਼ੇਅਰ ਕਰਨਗੇ।
ਬੱਲੇ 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 ਬਈ, ਕਹਿੰਦਾ ਇੱਕ ਨਹੀਂ, ਦੋ ਨਹੀਂ, ਪੰਜ ਨਹੀਂ, ਦਸ ਨਹੀਂ, ਹੁਣੇ ਵੀਡੀਓ ਸ਼ੇਅਰ ਕਰ ਦਿਓ। ਜਿਹੜਾ ਵੀਡੀਓ ਸ਼ੇਅਰ ਕਰੂ ਇਕੱਤੀ ਲੋਕਾਂ ਨੂੰ ਆਹ ਸੂਟ ਫ੍ਰੀ, ਰੰਗ ਜਿਹੜਾ ਮਰਜੀ, ਤੁਹਾਡੇ ਘਰ ਕੋਰੀਅਰ ਵੀ ਕਰਾਂਗੇ। ਵੀਡੀਓ ਵੀ ਸ਼ੇਅਰ ਕਰੀਏ ਆਈ ਜਾਂ ਰੇਟ ਵੀ ਦੱਸੋ ਇਹਦਾ।
ਭਾਜੀ ਸਾਢੇ ਚਾਰ ਸੌ ਦਾ ਸੂਟ ਦੇ ਦਾਂਗੇ। ਜੇ ਤੁਸੀਂ ਮੁੱਲ ਲੈਣਾ ਹੈ, ਬਾਜ਼ਾਰ ਦੀ ਕੀਮਤ ਹੈ ਜੀ ਬਾਰਾਂ ਸੌ, ਅਠਾਰਾਂ ਸੌ, ਆਪਾਂ ਸਾਢੇ ਚਾਰ ਸੌ ਚ ਦੇ ਦੇਣਾ ਭਾਜੀ। ਆਹ ਲੋ ਜੀ ਸ਼ਿਮਰ ਕੱਪੜਾ, ਕੱਪੜਾ ਆ ਗਿਆ ਜੀ ਸ਼ਿਮਰ, ਬਾਜ਼ਾਰ ਵਿਕਦਾ ਦੋ ਦੋ ਹਜ਼ਾਰ ਰੁਪਏ ਦਾ ਸੂਟ। ਨਾਲ ਦੇਖੋ ਦੁਪੱਟਾ, ਦੋ ਦੋ ਹਜ਼ਾਰ ਰੁਪਏ ਦਾ ਸੂਟ। ਆਪਾਂ ਦਸ ਦਿਨ ਦੀ ਸੇਲ ਲਾਈ ਹੈ ਭਾਜੀ, ਦਸ ਦਿਨ ਦੀ ਸੇਲ ਦੇ ਵਿੱਚ ਆਪਾਂ ਸੂਟ ਤੁਹਾਨੂੰ ਦੇ ਰਹੇ ਨੇ ਸਿਰਫ ਸਾਢੇ ਪੰਜ ਸੌ ਰੁਪਏ ਦਾ ਜੀ।
ਓਏ ਹੋਏ, ਸਾਢੇ ਪੰਜ ਸੌ, ਸਾਢੇ ਪੰਜ ਸੌ, ਸਾਢੇ ਪੰਜ ਸੌ ਲੈ ਜਾਓ। ਫੁੱਟ ਵਾਲੇ ਉਹ ਮੋਟਰ ਵਾਲੇ ਸੂਟ ਕਰਤੇ ਸਾਢੇ ਪੰਜ ਸੌ, ਬਾਜ਼ਾਰ 'ਚ ਦੋ ਦੋ ਹਜ਼ਾਰ ਰੁਪਈਆ। Puran Chand ਨੇ ਬੁਲਬੁਲ ਦਾ ਬੱਚਾ ਦੇਖੋ, ਇਹ ਮਲਮਲ ਕਰਦੇ ਸੂਟ ਚੱਕੋ ਸਾਢੇ ਪੰਜ ਸੌ ਦੇ ਵਿੱਚ।
ਭਾਜੀ ਉਸ ਤੋਂ ਬਾਅਦ ਆ ਨਵੀਂ ਕੁਆਲਿਟੀ ਦੇਖੋ ਜੀ, ਆਹ ਦੇਖੋ ਜੀ ਸ਼ਿਮਰ ਦਾ ਸੂਟ, ਪੂਰਾ ਫਰੰਟ ਜਾਲ ਕੱਢਿਆ ਹੋਇਆ, ਨਾਲ ਚਨੌਨ ਸ਼ਿਫੋਨ ਦਾ ਦੁਪੱਟਾ, ਪਾਰਟੀ ਵੇਅਰ ਸੂਟ ਹੈ ਜੀ। ਦੋ ਦੋ ਹਜ਼ਾਰ ਦਾ ਬਾਜ਼ਾਰ ਵਿਕਦਾ, ਆਪਾਂ ਕਰਤਾ ਜੀ ਛੇ ਸੌ ਪਚਾਨਵੇਂ ਰੁਪਏ ਦਾ ਸੂਟ ਭਾਜੀ। ਸਿਲਕ ਦਾ ਸ਼ਿਮਰ ਦਾ ਸੂਟ, ਪਾਰਟੀ ਵੇਅਰ ਸੂਟ ਭਾਜੀ ਛੇ ਸੌ ਪਚਾਨਵੇਂ ਰੁਪਏ ਦਾ। ਤੁਹਾਡੇ ਸ਼ਹਿਰ 'ਚ ਆਹੀ ਸੂਟ ਤੁਹਾਨੂੰ ਬਾਰਾਂ ਸੌ ਤੋਂ ਚੌਦਾਂ ਸੌ ਦਾ ਮਿਲਣਾ, ਜਿਹੜਾ Puran Chand ਨੇ ਦਸ ਦਿਨ ਦੀ ਸੇਲ 'ਚ ਕਰਤਾ ਜੀ ਛੇ ਸੌ ਪਚਾਨਵੇਂ ਰੁਪਏ ਦਾ। ਜਦੋਂ ਮਰਜ਼ੀ ਆ ਜਾਓ ਜੀ, ਵੇਚਣ ਵਾਸਤੇ ਕੱਪੜਾ ਲੈਣਾ, ਸਿਰਫ ਪੰਦਰਾਂ ਵੀਹ ਹਜ਼ਾਰ ਰੁਪਈਆ ਲਾਓ, ਜ਼ਿਆਦਾ ਪੈਸੇ ਲਾਉਣ ਦੀ ਲੋੜ ਨਹੀਂ। ਜੇਕਰ ਤੁਸੀਂ ਤੁਹਾਡੇ ਘਰ 'ਚ ਵਿਆਹ ਸ਼ਾਦੀ ਆਉਣ ਵਾਲੀ ਹੈ, ਤੁਸੀਂ ਦਾਜਵਰੀ ਦਾ ਕੱਪੜਾ ਲੈਣਾ, ਤਾਂ ਤੁਸੀਂ ਅੱਖਾਂ ਬੰਦ ਕਰਕੇ Puran Chand ਕੰਪਨੀ ਲੁਧਿਆਣੇ ਆ ਜਾਓ ਜੀ। ਪੰਜਾਹ ਹਜ਼ਾਰ ਰੁਪਏ ਦਾ ਕੱਪੜਾ ਜਿਹੜਾ ਤੁਹਾਡੇ ਸ਼ਹਿਰ 'ਚ ਤੁਹਾਨੂੰ ਮਿਲਣਾ, ਅਸੀਂ ਵੀਹ ਹਜ਼ਾਰ 'ਚ ਪੂਰਾ ਕਰਕੇ ਦਵਾਂਗੇ ਜੀ, ਔਰ ਗਰੰਟੀ ਨਾਲ। ਤੁਸੀਂ ਲੈਣੇ ਸ਼ਰਾਰੇ ਗਰਾਰੇ, ਤੁਸੀਂ ਲੈਣੇ ਲਹਿੰਗੇ, ਤੁਸੀਂ ਲੈਣੇ ਸੂਟ, ਤੁਸੀਂ ਲੈਣੇ ਬ੍ਰਾਈਡਲ ਸੂਟ, ਤੁਹਾਨੂੰ ਹਰ ਚੀਜ਼ ਅੱਧੇ ਤੋਂ ਵੀ ਘੱਟ ਰੇਟਾਂ 'ਚ Puran Chand ਸਟੋਰ ਤੋਂ ਮਿਲੇਗੀ ਜੀ। ਆਹ ਦੇਖੋ, ਜਿੱਦਾਂ ਬਾਰਾਂ ਸੌ ਪੰਜਾਹ ਵਾਲਾ ਸੂਟ ਤੁਹਾਨੂੰ ਕਰਤਾ ਜੀ ਛੇ ਸੌ ਪਚਾਨਵੇਂ ਰੁਪਏ ਦਾ ਜੀ।
ਲਓ ਜੀ, ਇੱਕ ਹੋਰ ਬਹੁਤ ਵੱਡੀ ਗਾਰੰਟੀ ਦੇ ਰਹੇ ਆ, ਗਾਰੰਟੀ ਦੇ ਰਹੇ ਇੱਕ ਹੋਰ ਬਹੁਤ ਵੱਡੀ। ਤੁਸੀਂ ਇੱਥੇ ਆ ਜਾਓ, ਫਾਇਦੇ ਬਹੁਤ ਵੱਡੇ ਆ।
ਕੀ ਮੜਾ
ਜੇ ਤੁਸੀਂ ਆਨਲਾਈਨ ਕੱਪੜਾ ਖਰੀਦਣਾ ਚਾਹੁੰਦੇ ਹੋ, ਤੁਸੀਂ ਜੰਮੂ ਬੈਠੇ ਹੋ, ਤੁਸੀਂ ਕਾਂਗੜੇ ਬੈਠੇ ਹੋ, ਤੁਸੀਂ ਅੰਬਾਲੇ ਬੈਠੇ ਹੋ, ਪੰਜਾਬ, ਹਰਿਆਣਾ, ਰਾਜਸਥਾਨ, ਹਿਮਾਚਲ, ਜਿੱਥੇ ਵੀ ਆਨਲਾਈਨ ਸ਼ਾਪਿੰਗ ਕਰਨੀ ਆ ਤੇ ਤੁਸੀਂ ਆਹ ਨੰਬਰ ਸਕਰੀਨ ਦਿੱਤੇ ਆ, ਇੱਥੇ ਵੀਡੀਓ ਕਾਲ ਦੀ ਸਰਵਿਸ ਲੈ ਸਕਦੇ ਆ। ਆਨਲਾਈਨ ਕੱਪੜਾ ਮੰਗਾ ਲਓ, ਪੰਜਾਹ ਹਜ਼ਾਰ ਦਾ, ਲੱਖ ਦਾ, ਡੇਢ ਲੱਖ ਦਾ, ਜਿੰਨਾ ਮਰਜ਼ੀ ਕੱਪੜਾ ਮੰਗਾ ਲਓ, ਜ਼ਿੰਮੇਵਾਰੀ ਆ ਸਾਡੀ, ਤੁਹਾਡੇ ਪੈਸੇ ਨਹੀਂ ਖਰਾਬ ਹੋਣੇ, ਪੈਸੇ ਸੇਵ। ਜਿਹੜੀ ਚੀਜ਼ ਪਸੰਦ ਕਰੋਗੇ ਤੁਹਾਡੇ ਘਰ ਆ ਜਾਊਗੀ, ਕਿਉਂਕਿ ਇੱਥੇ ਫਰਾਡ ਨਹੀਂ ਹੁੰਦਾ, ਲੋਕਾਂ ਦੇ ਫਾਇਦੇ ਹੁੰਦੇ ਆ। ਆ ਚੱਕੋ ਜੀ, ਚੱਕੋ ਜੀ, ਚੱਕੋ ਜੀ, ਟਰੱਕ ਭਰ ਭਰ ਕੇ ਲੈ ਜਾਓ।
ਭਾਜੀ ਆ ਲੋ ਜੀ, ਕਰੇਬ ਦੇ ਡਿਜ਼ਾਈਨਰ ਬੁਟੀਕ ਵਾਲੇ ਸੂਟ, ਇਹ ਜਿਹੜੇ ਚੰਡੀਗੜ੍ਹ, ਦਿੱਲੀ, ਬੰਬੇ ਤਿਆਰ ਹੁੰਦੇ ਆ ਭਾਜੀ, ਜਿਹੜਾ ਚਾਰ ਚਾਰ ਹਜ਼ਾਰ ਦਾ ਸੂਟ ਵਿਕਦਾ। ਦੇਖੋ, ਪਿਓਰ ਕਰੇਬ ਦਾ ਸੂਟ, ਨਾਲ ਸਾਈਡ ਤੇ ਬਾਜੂ ਆਏਗੀ, ਨਾਲ ਸਲਵਾਰ ਆਏਗੀ, ਨਾਲ ਆਏਗਾ ਜੀ ਦੁਪੱਟਾ। ਇਹ ਚਾਰ ਚਾਰ ਹਜ਼ਾਰ ਵਾਲੇ, ਪੈਂਤੀ ਪੈਂਤੀ ਸੌ ਵਾਲੇ ਸੂਟ ਆਪਾਂ ਸਿਲਕ ਦੇ ਕਰਤੇ ਜੀ ਸਿਰਫ ਅੱਠ ਸੌ ਪੰਜਾਹ ਰੁਪਏ ਦੇ ਜੀ, ਸਿਰਫ ਅੱਠ ਸੌ ਪੰਜਾਹ।
ਆਹ ਦੇਖੋ ਜੀ, ਐਦਾਂ ਐਦਾਂ ਦੇ ਸੂਟ ਲੱਗਣੇ ਆ ਜਦੋਂ ਤੁਸੀਂ ਪਾਉਣੇ ਆ। ਰੰਗ ਦੇਖੋ ਕਿੰਨੇ ਸੋਹਣੇ ਆ, ਲੈ ਜਾਓ ਛੇਤੀ ਛੇਤੀ, ਸੁਨਹਿਰੀ ਮੌਕਾ। ਦਸ ਦਿਨ ਆ ਤੁਹਾਡੇ ਕੋਲ, ਦਸਾਂ ਦਿਨਾਂ ਤੋਂ ਬਾਅਦ ਤੁਸੀਂ ਲੱਭਣਾ, ਤੁਸੀਂ ਭਾਲਣਾ, ਇਹ ਰੇਟ ਨਹੀਂ ਮਿਲਣਾ, ਰੇਟ ਡਬਲ ਹੋ ਜਾਣੇ ਆ, ਡਬਲ ਡਬਲ। ਆ ਜਾਓ ਦਸਾਂ ਦਿਨਾਂ ਦੇ ਵਿੱਚ ਵਿੱਚ।
ਆ ਲੋ ਜੀ, ਪਿਓਰ ਫਿਓਨਾ ਕਪੜਾ ਆ ਗਿਆ ਜੀ, ਗਰਮੀਆਂ ਦੀ ਜਾਨ, ਗਰਮੀਆਂ ਦੀ ਸ਼ਾਨ, ਬੁਟੀਕ ਦੇ ਸੂਟ ਨਾਲ ਪਿਓਰ ਦੇ ਦੁਪੱਟੇ। ਆ ਦੁਪੱਟਾ ਜੇ ਪਿਓਰ ਕਹਤਾ, ਪਿਓਰ ਹੀ ਨਿਕਲਣਾ ਭਾਜੀ। ਅਠਾਰਾਂ ਅਠਾਰਾਂ ਸੌ, ਦੋ ਦੋ ਹਜ਼ਾਰ ਦਾ ਸੂਟ ਕਰਤਾ ਜੀ ਪੰਜ ਸੌ ਪੰਜਾਹ ਰੁਪਏ ਦਾ। ਦੁਪੱਟਾ ਪਿਓਰ ਦਵਾਂਗੇ, ਬੁਟੀਕ ਦੇ ਸੂਟ ਦਵਾਂਗੇ, ਬਾਜ਼ਾਰ ਨਾਲੋਂ ਸੱਤਰ ਪਰਸੈਂਟ ਲੈਸ ਦਵਾਂਗੇ ਜੀ ਨਾਲੇ।
ਦੇਖੋ ਜੀ, ਬਹੁਤ ਸੁਪਰ ਸੁਪਰ ਚੀਜ਼ਾਂ ਆ ਵੀ ਦੇਖੋ ਤੁਸੀਂ, ਛੇਤੀ ਪਹੁੰਚੋ, ਸੁਨਹਿਰੀ ਮੌਕਾ ਆ, ਲੁੱਟਾਂ ਕਰਾਓ ਨਾ, ਹੋਰ ਪਾਸੇ ਜਾ ਕੇ ਪੈਸੇ ਨਾ ਬਰਬਾਦ ਕਰੋ। ਸਹੀ ਠਿਕਾਣਾ ਇਹ ਪੰਜਾਬ ਦਾ ਖੁਫੀਆ ਟਿਕਾਣਾ Puran Chand ਕੰਪਨੀ, ਆ ਜਾਓ।
ਆ ਲੋ ਜੀ ਭਾਜੀ, ਸਿਲਕ ਦੇ ਸੂਟ, ਡਿਜ਼ਾਈਨਰ ਸੂਟ ਇਦਾਂ ਦੇ। ਆ ਕੱਪੜਾ ਸਿਲਕ ਹੈ ਭਾਜੀ, ਦਸ ਸਾਲ ਵੀ, ਦਸ ਸਾਲ ਬਾਅਦ ਵੀ ਸੂਟ ਨੂੰ ਪਾਉਣ ਤੋਂ ਬਾਅਦ ਕੁਝ ਹੋ ਗਿਆ, ਦਸ ਸਾਲ ਦੀ ਵੀ ਗਾਰੰਟੀ ਹੈ ਜੀ, ਸੂਟ ਵਾਪਸ ਲੈ ਲਾਂਗੇ। ਬਾਜ਼ਾਰ ਦੀ ਕੀਮਤ ਹੈ ਜੀ ਘੱਟ ਤੋਂ ਘੱਟ ਪੱਚੀ ਸੌ ਰੁਪਏ। Puran Chand ਨੇ ਕਰਤਾ ਜੀ ਛੇ ਸੌ ਪੰਜਾਹ ਰੁਪਏ ਦਾ ਸੂਟ। ਆ ਸਾਰੀ ਲਾਈਨ ਇਹਦੀ ਲੱਗੀ ਵੀ ਹੈ ਭਾਜੀ। ਆ ਦੇਖੋ, ਛੇ ਸੌ ਪੰਜਾਹ ਚ ਸਿਲਕ ਦੇ ਸੌ ਡਿਜ਼ਾਈਨ ਦੇ ਦਾਂਗੇ ਜੀ। ਆਹ ਦੇਖੋ ਜੀ, ਸੌ ਡਿਜ਼ਾਈਨ। ਆਹ ਦੇਖੋ ਜੀ, ਇਦਾਂ ਦੇ ਡਿਜ਼ਾਈਨ ਤੁਹਾਨੂੰ ਆਪਾਂ ਛੇ ਸੌ ਪੰਜਾਹ ਚ ਦੇਣੇ ਆ। ਤੁਹਾਡਾ ਮਨ ਕਰ ਦੇਣਾ ਸੀ ਖੁਸ਼। ਵਿਆਹ ਸ਼ਾਦੀ ਦਾ ਕੱਪੜਾ ਲੈਣ ਆਣਾ ਤਾਂ ਦੇਖੋ, ਆ ਛੇ ਸੌ ਪੰਜਾਹ ਚ ਤੁਹਾਨੂੰ ਇਦਾਂ ਦੇ ਸਿਲਕ ਦੇ ਡਿਜ਼ਾਈਨ ਮਿਲਨੇ ਆ ਭਾਜੀ, ਨਾਲ ਚਨੌਨ ਸ਼ਫੋਨ ਦੇ ਦੁਪੱਟੇ ਦੇਣੇ ਆ। ਤੁਹਾਡਾ ਕਰਾ ਦੇਣਾ ਆਪਾਂ ਫਾਇਦਾ। ਦਸ ਦਿਨ ਦੀ ਸੇਲ ਹੈ, ਜਲਦੀ ਤੋਂ ਜਲਦੀ ਲੁਧਿਆਣੇ ਪਹੁੰਚ ਜਾਓ ਜੀ।
ਦੇਖੋ ਜੀ, ਥਾਪੀਆਂ ਮਾਰ ਮਾਰ ਕੇ ਧੋ ਲੋ, ਥਾਪੀਆਂ ਮਾਰ ਮਾਰ ਕੇ ਥਾਪੀਆਂ ਟੁੱਟ ਜਾਣੀਆਂ, ਸਾਡੇ ਸੂਟਾਂ ਨੂੰ ਕੁਛ ਨਹੀਂ ਹੋਣਾ ਕਿਉਂਕਿ ਕੁਆਲਿਟੀ ਡਿਜ਼ਾਈਨ ਬਹੁਤ ਆ। ਆ ਵੀ ਦੇਖੋ ਜੀ, ਅੱਜ ਕੱਲ ਟ੍ਰੈਂਡਿੰਗ ਦੇ ਵਿੱਚ ਮਾਡਰਨ ਵਾਲੇ ਸੂਟ ਆ ਵੀ ਆ ਗਏ, ਚੱਕੋ।
ਭਾਜੀ ਆਹ ਦੇਖੋ ਜੀ, ਮਸਲੀਨ ਆ ਗਈ ਜੀ, ਬੁਟੀਕ ਵਾਲੇ ਮਸਲੀਨ ਦੇ ਸੂਟ ਆ ਗਏ ਭਾਜੀ। ਆਹ ਦੇਖੋ ਜੀ, ਆਹ ਸ਼ਰਟ ਆਏਗੀ, ਨਾਲ ਆਏਗੀ ਜੀ ਸਲਵਾਰ ਤੇ ਕਢਾਈ। ਆ ਲਓ ਜੀ, ਸਲਵਾਰ ਤੇ ਕਢਾਈ ਆ ਗਈ, ਨਾਲ ਆ ਗਿਆ ਜੀ ਦੁਪੱਟਾ। ਪੰਦਰਾਂ ਪੰਦਰਾਂ ਸੌ, ਅਠਾਰਾਂ ਅਠਾਰਾਂ ਸੌ ਵਿਕਦਾ, ਆਪਾਂ ਦੇਣਾ ਜੀ ਸਿਰਫ ਛੇ ਸੌ ਪੰਜਾਹ ਰੁਪਏ ਦਾ ਸੂਟ ਜੀ, ਸਿਰਫ ਛੇ ਸੌ ਪੰਜਾਹ ਦੀ ਰੇਂਜ, ਸਿਰਫ ਛੇ ਸੌ ਪੰਜਾਹ ਦੀ ਰੇਂਜ ਭਾਜੀ।
ਦੇਖੋ ਛੇ ਸੌ ਪੰਜਾਹ ਦੇ ਵਿੱਚ ਗਲੇ ਤੇ ਕੰਮ, ਪੌਂਚਿਆਂ ਦੇ ਕੰਮ, ਦੁਪੱਟੇ ਸੋਹਣੇ, ਰੰਗ ਉਦੋਂ ਸੋਹਣੇ, ਰੇਟ ਛੇ ਸੌ ਪੰਜਾਹ।
ਆ ਲੋ ਜੀ, ਉਸ ਤੋਂ ਬਾਅਦ ਭਾਜੀ ਇਦਾਂ ਦੇ ਪਾਰਟੀ ਵੇਅਰ ਸੂਟ, ਬੂਮੈਟ ਦੀਆਂ ਕਾਪੀਆਂ, ਬ੍ਰਾਂਡਡ ਕੱਪੜੇ ਦੇ ਆਪਾਂ ਤੁਹਾਨੂੰ ਕਾਪੀਆਂ ਦੇਤੀਆਂ ਜੀ। ਆਹ ਦੇਖੋ ਜੀ, ਪਿਓਰ ਫਿਓਨਾ, ਪਿਓਰ ਕਾਟਨ ਦੇ ਸੂਟ ਹੈ ਜੀ, ਹੰਡਰਡ ਪਰਸੈਂਟ ਕਾਟਨ। ਨੀਚੇ ਸਾਰਾ ਤੁਹਾਨੂੰ ਤਿੱਲੇ ਦਾ ਵਰਕ ਕੀਤਾ ਹੋਊਗਾ। ਆ ਆ ਗਿਆ ਜੀ ਨਾਲ ਦੁਪੱਟਾ। ਦੁਪੱਟਾ ਦੇਖੋ ਜੀ ਨਾਲ, ਬਾਜ਼ਾਰ ਵਿਕਦਾ ਦੋ ਦੋ ਹਜ਼ਾਰ ਰੁਪਏ ਦਾ, ਆਪਾਂ ਕਰਤਾ ਜੀ ਬਾਰਾਂ ਸੌ ਪੰਜਾਹ ਰੁਪਏ ਦਾ ਸੂਟ। ਬ੍ਰਾਂਡਡ ਕੰਪਨੀ ਭਾਜੀ, ਬ੍ਰਾਂਡਡ, ਜਿਹੜਾ ਚਾਰ ਚਾਰ ਹਜ਼ਾਰ ਦਾ ਸੂਟ ਵਿਕਦਾ, ਆਪਾਂ ਸੇਲ 'ਚ ਕਰਤਾ ਜੀ ਬਾਰਾਂ ਸੌ ਪੰਜਾਹ ਰੁਪਏ ਦਾ।
ਦੇਖੋ ਜੀ, ਇਦਾਂ ਦੇ ਮੌਕੇ ਬਾਰ-ਬਾਰ ਆਉਣੇ ਨਹੀਂ, ਤੁਹਾਨੂੰ ਬਾਰ-ਬਾਰ ਕਹਿ ਰਹੇ ਆ, ਆ ਜਾਓ। ਦਸ ਦਿਨ, ਦਸ ਦਿਨ, ਦਸ ਦਿਨ, ਦਸ ਦਿਨ ਦਾ ਸੇਲ ਧਮਾਕਾ। ਭਾਜੀ ਕੋਈ ਸੋਨਾ ਚਾਂਦੀ ਵੀ ਦਿਖਾ ਦਿਓ।
ਭਾਜੀ ਸੋਨਾ ਚਾਂਦੀ ਹੱਥ 'ਚ ਫੜੀ ਹੋਈ ਹੈ। ਆਲੋ ਜੀ ਸੋਨਾ ਚਾਂਦੀ ਦਾ ਸੂਟ, ਜਿਹੜਾ ਸਾਰੀਆਂ ਭੈਣਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਹਜ਼ਾਰ ਹਜ਼ਾਰ ਬਾਰਾਂ ਬਾਰਾਂ ਸੌ ਤੋਂ ਘੱਟ ਨਹੀਂ ਮਿਲਦਾ ਜੀ। ਇਹ ਆਹ ਦੇਖੋ ਜੀ, ਹਜ਼ਾਰ ਹਜ਼ਾਰ ਬਾਰਾਂ ਬਾਰਾਂ ਸੌ ਤੋਂ ਘੱਟ ਨਹੀਂ ਮਿਲਦਾ ਸੂਟ। ਆਹ ਲੋ ਜੀ ਸੂਟ, ਨਾਲ ਆ ਗਿਆ ਦੁਪੱਟਾ। ਇਹਦਾ ਵੀ ਰੇਟ ਆਪਾਂ ਘਟਾਤਾ ਹੈ ਜੀ। ਬਾਜ਼ਾਰ ਦੀ ਕੀਮਤ ਹੈ ਜੀ ਅਠਾਰਾਂ ਸੌ, ਦੋ ਹਜ਼ਾਰ, ਆਪਾਂ ਕਰਤਾ ਜੀ ਸੱਤ ਸੌ ਪੰਜਾਹ ਰੁਪਏ ਦਾ ਸੂਟ ਜੀ, ਸੱਤ ਸੌ ਪੰਜਾਹ, ਸੱਤ ਸੌ ਪੰਜਾਹ, ਸੱਤ ਸੌ ਪੰਜਾਹ।
ਲਓ ਜੀ, ਸੱਤ ਸੌ ਪੰਜਾਹ ਦੇ ਵਿੱਚ ਰੰਗ ਵੀ ਸੱਤ ਦੇ ਦਿਆਂਗੇ। ਚੱਕੋ ਜੀ ਸੋਨਾ ਚਾਂਦੀ, ਸੋਨਾ ਚਾਂਦੀ, ਕੋਈ ਸਤਾਰਾਂ ਸੌ ਨਹੀਂ ਕੋਈ। ਭਾਜੀ ਹੈਵੀ ਸੂਟ ਵੀ ਦਿਖਾਓ ਨਾ।
ਭਾਜੀ ਹੈਵੀ ਆ ਜਾਓ ਜੀ, ਹੈਵੀ।
ਕੈਨੇਡਾ, ਅਮਰੀਕਾ, ਇੰਗਲੈਂਡ, ਰਾਇਲ ਪਿੰਡਾਂ ਸ਼ਹਿਰਾਂ ਵਾਲੇ ਸਾਰੇ ਕਸਟਮਰ ਆਉਣ, ਉਹਨਾਂ ਦਾ ਫਾਇਦਾ ਕਰੋ।
ਭਾਜੀ ਮੈਂ ਸੂਟਾਂ ਦੇ ਰੇਟ ਕਰਤੇ ਆ ਜੀ ਬਹੁਤ ਘੱਟ ਬ੍ਰਾਈਡਲ ਸੂਟਾਂ ਦੇ। ਆਹ ਦੇਖੋ ਜੀ, ਬਾਜ਼ਾਰ 'ਚ ਜਿਹੜਾ ਸੂਟ ਵਿਕਦਾ ਅੱਠ ਅੱਠ ਦਸ ਦਸ ਹਜ਼ਾਰ ਰੁਪਏ ਦਾ, ਆਪਾਂ ਤੁਹਾਨੂੰ ਦੇ ਦੇਣਾ ਦੋ ਦੋ ਹਜ਼ਾਰ, ਪੱਚੀ ਪੱਚੀ ਸੌ ਰੁਪਏ ਦੇ ਵਿੱਚ ਇੱਦਾਂ ਦੇ ਸੂਟ ਦੇ ਦੇਣੇ ਭਾਜੀ, ਜਿਹੜੇ ਬਾਜ਼ਾਰ 'ਚ ਦਸ ਦਸ ਬਾਰਾਂ ਬਾਰਾਂ ਹਜ਼ਾਰ ਦੇ ਵਿਕਦੇ ਆ। ਚੈੱਕ ਕਰੋ ਭਾਜੀ,
ਆਹ ਦੇਖੋ ਜੀ, ਕੋਈ ਇਹਦਾ ਬਾਰਾਂ ਹਜ਼ਾਰ ਮੰਗਦਾ, ਕੋਈ ਚੌਦਾਂ ਹਜ਼ਾਰ ਮੰਗਦਾ, ਕੋਈ ਸੋਲਾਂ ਹਜ਼ਾਰ ਮੰਗਦਾ। ਜਾਲ ਪੂਰਾ ਬਣਿਆ, ਦੁਪੱਟੇ ਬਹੁਤ ਸੋਹਣੇ ਆ। ਐਦਾਂ ਦੇ ਡਿਜ਼ਾਈਨਰ ਭਾਰੇ ਭਾਰੇ ਸੂਟ ਸਾਡੇ ਕੋਲ ਹਜ਼ਾਰ, ਬਾਰਾਂ ਸੌ, ਪੰਦਰਾਂ ਹਜ਼ਾਰ, ਦੋ ਹਜ਼ਾਰ, ਪੱਚੀ ਸੌ, ਚਾਰ ਹਜ਼ਾਰ, ਸਾਰੀ ਵੈਰਾਈਟੀ ਮਿਲ ਜਾਣੀ ਆ।
ਆਹ ਦੇਖੋ ਭਾਜੀ, ਇੱਦਾਂ ਦੇ ਆਦਾਂ ਦੇ ਭਾਜੀ ਬ੍ਰਾਈਡਲ ਸੂਟ ਜਿਹੜੇ ਬਾਜ਼ਾਰ 'ਚ ਅੱਠ ਅੱਠ ਦਸ ਦਸ ਹਜ਼ਾਰ ਦੇ ਮਿਲਦੇ ਆ, Puran Chand ਤੋਂ ਸੱਤਰ ਪਰਸੈਂਟ ਲੈਸ, ਦਸ ਹਜ਼ਾਰ ਰੁਪਏ ਦਾ ਸੂਟ ਸਿਰਫ ਪੱਚੀ ਸੌ ਪਝੱਤਰ ਰੁਪਏ ਦਾ। ਆਹ ਲੋ ਭਾਜੀ ਹੈਵੀ ਸੂਟ, ਹੈਵੀ ਦੁਪੱਟੇ ਆ, ਪੰਤਾਲੀ ਸੌ ਰੁਪਏ ਪਹਿਲੇ ਭਾਜੀ ਵੇਚਿਆ ਸੂਟ, ਹੁਣ ਆਪਾਂ ਕਰਤਾ ਜੀ ਸਿਰਫ ਤੇ ਸਿਰਫ ਅਠਾਈ ਸੌ ਪਝੱਤਰ ਰੁਪਏ ਦਾ ਸੂਟ ਕਰਤਾ ਜੀ ਹੈਵੀ ਦੁਪੱਟੇ ਵਾਲਾ।
ਲਓ ਜੀ ਲਓ, ਅਠਾਈ ਸੌ ਪਚੱਤਰ, ਸੱਤਰ ਪਰਸੈਂਟ ਤੱਕ ਦੀ ਸੇਲ, ਮਤਲਬ ਇੱਕ ਲੱਖ ਵਾਲਾ ਕੱਪੜਾ ਤੀਹ ਹਜ਼ਾਰ ਚ ਲੈ ਜਾਓ।
ਬਿਲਕੁਲ ਜੀ ਬਿਲਕੁਲ। ਆ ਦੇਖੋ ਦੁਪੱਟੇ ਨਾਲ ਹੈਵੇ, ਇੰਸਟਾਗ੍ਰਾਮ ਭਰਿਆ ਪਿਆ ਜੀ ਇਹ ਡਿਜ਼ਾਈਨ ਨਾਲ, ਇੰਸਟਾਗ੍ਰਾਮ, ਫੇਸਬੁੱਕ, ਮੈਂ ਕਹਿੰਦਾ ਜੀ ਯੂਟਿਊਬ, ਲੋਕ ਵੇਚਦੇ ਪੱਚੀ ਪੱਚੀ ਹਜ਼ਾਰ ਰੁਪਏ ਦਾ ਸੂਟ, ਸਾਡੇ ਕੋਲੋਂ ਸੱਤਰ ਪਰਸੈਂਟ ਲੈਸ ਤੇ ਲੈ ਜਾਓ ਭਾਜੀ, ਸੱਤਰ ਪਰਸੈਂਟ ਲੈਸ।
ਲਓ ਜੀ, ਲੈ ਜਾਓ, ਲੈ ਜਾਓ, ਬਾਰ-ਬਾਰ ਸੱਦਾ ਦੇ ਰਹੇ ਆ। ਇੱਕ ਲੱਖ ਵਾਲਾ ਕੱਪੜਾ ਲੈ ਜਾਓ ਤੀਹ ਹਜ਼ਾਰ ਚ, ਪੰਜਾਹ ਹਜ਼ਾਰ ਵਾਲਾ ਕੱਪੜਾ ਲੈ ਜਾਓ ਪੰਦਰਾਂ ਹਜ਼ਾਰ ਚ, ਫਾਇਦੇ ਵੱਡੇ, ਦਸ ਦਿਨ ਦੀ ਸੇਲ।
ਆ ਲੋ ਜੀ ਭਾਜੀ, ਜਿੰਦੇ ਘਰ ਵਿਆਹ ਸ਼ਾਦੀ ਆਉਣ ਵਾਲੀ ਹੈ ਉਹਦਾ ਹੋ ਗਿਆ ਜੀ ਹੁਣ ਫਾਇਦਾ, ਕਿਉਂਕਿ ਲੱਖ ਰੁਪਏ ਦਾ ਕੱਪੜਾ ਮਿਲ ਜਾਣਾ ਤੀਹ ਹਜ਼ਾਰ 'ਚ, ਪੰਜਾਹ ਹਜ਼ਾਰ ਦਾ ਕੱਪੜਾ ਦੇ ਦੇਣਾ ਆਪਾਂ ਅਠਾਰਾਂ ਵੀਹ ਹਜ਼ਾਰ ਰੁਪਏ ਦੇ ਵਿੱਚ। ਤੁਸੀਂ ਪੰਜਾਬ 'ਚ ਬੈਠੇ ਹੋ, ਤੁਸੀਂ ਹਰਿਆਣੇ ਬੈਠੇ ਹੋ, ਤੁਸੀਂ ਹਿਮਾਚਲ ਬੈਠੇ ਹੋ, ਤੁਸੀਂ ਜੰਮੂ ਕਸ਼ਮੀਰ ਬੈਠੇ ਹੋ, ਸਿਰਫ ਲੁਧਿਆਣੇ ਤੱਕ ਆ ਜਾਓ, ਰੁਪਈਆ ਹਜ਼ਾਰ ਤੁਹਾਡਾ ਲੱਗਣਾ ਨਹੀਂ। ਇੱਥੇ ਆ ਕੇ ਤੁਹਾਡਾ ਇੱਕ ਸੂਟ, ਇੱਕ ਇੱਕ ਸੂਟ 'ਚ ਦੋ ਦੋ ਹਜ਼ਾਰ ਰੁਪਏ ਦਾ ਫਾਇਦਾ ਹੋਊਗਾ ਔਰ ਤੁਹਾਨੂੰ ਡਿਜ਼ਾਈਨ ਮਿਲਣਗੇ ਸਾਰੇ ਦੋ ਹਜ਼ਾਰ ਚੌਵੀ ਦੇ ਲੇਟੈਸਟ ਡਿਜ਼ਾਈਨ, ਸਾਰੇ ਦੋ ਹਜ਼ਾਰ ਚੌਵੀ ਦੇ ਡਿਜ਼ਾਈਨ, ਐਦਾਂ ਦੇ ਡਿਜ਼ਾਈਨ ਆਪਾਂ ਦੇ ਦੇਣੇ ਆ ਦੋ ਦੋ ਹਜ਼ਾਰ, ਪੱਚੀ ਪੱਚੀ ਸੌ ਚ ਐਦਾਂ ਦੇ ਸੂਟ ਦੇਣੇ ਬ੍ਰਾਈਡਲ ਭਾਜੀ। ਆਹ ਦੇਖੋ ਜੀ,
ਆਹ ਦੇਖੋ ਜੀ, ਐਨ ਆਰ ਆਈਆਂ ਲਈ, ਜਿਹੜੇ ਰਾਇਲ ਕਸਟਮਰ ਉਹਨਾਂ ਲਈ ਬੜੇ ਸੋਹਣੇ ਡਿਜ਼ਾਈਨ ਸਾਡੇ ਕੋਲ, ਕੁੜੀਆਂ ਚਿੜੀਆਂ ਰੰਗ ਸਾਡੇ ਕੋਲ, ਮਿਡਲ ਏਜ ਦੇ ਬਜ਼ੁਰਗਾਂ ਦੀ ਸਾਰੀ ਵੈਰਾਈਟੀ ਹੈਗੀ ਆ।
ਛੇਤੀ ਛੇਤੀ ਆ ਜਾਓ ਜੀ, ਬਹੁਤ ਸਾਰੇ ਫਾਇਦੇ ਆ। ਆਹ ਦੇਖੋ ਟੌਪ ਦੀਆਂ ਚੀਜ਼ਾਂ, ਇੱਧਰ ਵੀ ਨਿਗਾਹ ਮਰਾ ਦਿਓ।
ਭਾਜੀ ਆਹ ਦੇਖੋ, ਸਾਰਾ ਸੈਕਸ਼ਨ ਹੀ ਭਰਿਆ ਪਿਆ ਜੀ ਸਾਰਾ। ਦੇਖੋ, ਕਸਟਮਰਾਂ ਦੀ ਲਾਈਨ ਲੱਗੀ ਵੀ, ਏਦਾਂ ਹੀ ਕਸਟਮਰ ਦੂਰੋਂ ਦੂਰੋਂ ਆਂਦਾ। ਇਹ ਸਾਰਾ ਹੀ ਸੈਕਸ਼ਨ ਸਾਡਾ ਬ੍ਰਾਈਡਲ ਸੈਕਸ਼ਨ ਆ ਭਾਜੀ। ਆਹ ਦੇਖੋ, ਕੋਈ ਇੱਕ ਨਹੀਂ, ਕੋਈ ਦੋ ਨਹੀਂ, ਹਜ਼ਾਰਾਂ ਡਿਜ਼ਾਈਨ, ਹਜ਼ਾਰਾਂ ਸੂਟ, ਹਜ਼ਾਰਾਂ ਡਿਜ਼ਾਈਨ, ਹਜ਼ਾਰਾਂ ਸੂਟ ਪਏ ਆ ਭਾਜੀ। ਕਸਟਮਰ ਪੂਰੇ ਪੰਜਾਬ ਚੋਂ ਆ ਰਿਹਾ, ਹਰਿਆਣੇ ਚੋਂ ਆ ਰਿਹਾ, ਹਿਮਾਚਲ ਚੋਂ ਆ ਰਿਹਾ, ਜੰਮੂ ਕਸ਼ਮੀਰ ਤੱਕ ਤੋਂ ਕਸਟਮਰ ਆ ਰਿਹਾ ਜੀ ਡਿਜ਼ਾਈਨਰ ਸੂਟ ਲੈਣ ਸਾਡੇ ਕੋਲ। ਇਦਾਂ ਦੇ ਐਦਾਂ ਦੇ ਡਿਜ਼ਾਈਨਰ ਸੂਟ ਜਿਹੜੇ ਤੁਹਾਨੂੰ ਪੂਰੇ ਪੰਜਾਬ ਚੋਂ ਨਹੀਂ ਮਿਲਨੇ, ਕਿੱਥੋਂ ਮਿਲਨੇ ਆ ਜੀ? ਸਿਰਫ Puran Chand ਕੰਪਨੀ ਸਟੋਰ ਤੋਂ। ਆਹ ਲਓ ਜੀ, ਆਹ ਆਪਾਂ ਸ਼ਰਟ ਖੋਲਤਾ ਜੀ। ਇਹ ਆਹ ਲਓ ਜੀ ਸ਼ਰਟ, ਡਿਜ਼ਾਈਨਰ ਦੁਪੱਟੇ ਇਹ ਮਿਲਨੇ ਤੁਹਾਨੂੰ ਕਿੱਥੋਂ ਹੈ? ਸਿਰਫ ਦਸ ਦਿਨ ਦੀ Puran Chand ਦੀ ਸੇਲ ਦੇ ਵਿੱਚ। ਆਹ ਲਓ ਜੀ, ਸਭ ਦੇ ਰੇਟ ਘਟਾਤੇ ਆ ਜੀ। ਹੁਣ ਤੁਸੀਂ ਵਿਆਹ ਸ਼ਾਦੀ ਦਾ ਕੱਪੜਾ ਲੈਣਾ ਹੈ, ਤੁਸੀਂ ਬਿਨਾਂ ਸੋਚੇ Puran Chand ਕੰਪਨੀ ਦੇ ਪਹੁੰਚ ਲਓ ਤੇ ਆਪਣਾ ਹਜ਼ਾਰਾਂ ਲੱਖਾਂ ਦਾ ਫਾਇਦਾ ਕਰਾ ਲਓ ਜੀ।
ਦੇਖੋ ਜੀ, ਲੋਕ ਦੂਰੋਂ ਦੂਰੋਂ ਪਿੰਡਾਂ ਸ਼ਹਿਰਾਂ ਤੋਂ ਆ ਗਏ ਆ। ਆਹ ਦੇਖੋ ਫਾਇਦੇ ਲੈ ਰਹੇ ਆ। ਤੁਸੀਂ ਵੀ ਆ ਜਾਓ ਛੇਤੀ, ਦਸਾਂ ਦਿਨਾਂ ਦੀ ਸੇਲ, Puran Chand ਕੰਪਨੀ, Ludhiana ਸ਼ਹਿਰ। ਆ ਜਾਓ ਜੀ, ਬਹੁਤ ਬਹੁਤ ਤੁਹਾਡਾ welcome. Cameraman Om Sandhi ਨਾਲ ਹਰਦੀਪ ਸਿੰਘ ਤੱਗੜ, Saanjh Tv, Ludhiana.